ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ ਹੱਥ ਆਇਆ ਮੌਕਾ ਨਾ ਗਵਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਸਿੰਘੋ ਹੱਥ ਆਇਆ ਮੌਕਾ ਨਾ ਗਵਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਲੰਮੀਆਂ ਉਡੀਕਾਂ ਅੱਜ ਹੋਈਆਂ ਸਿੰਘੋ ਪੂਰੀਆਂ, ਵੇਖਿਓ ਜੇ ਆਸਾਂ ਕਿਤੇ ਰਹਿ ਨਾ ਜਾਣ ਅਧੂਰੀਆਂ। ਲੰਮੀਆਂ ਉਡੀਕਾਂ ਅੱਜ ਹੋਈਆਂ ਸਿੰਘੋ ਪੂਰੀਆਂ, ਵੇਖਿਓ ਜੇ ਆਸਾਂ ਕਿਤੇ ਰਹਿ ਨਾ ਜਾਣ ਅਧੂਰੀਆਂ। ਪੂਰੇ ਗੁਰੂ ਦਾ ਬਚਨ ਕਮਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਸਿੰਘੋ ਹੱਥ ਆਇਆ ਵੇਲਾ ਨਾ ਗਵਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਸਿੰਘੋ ਹੱਥ ਆਇਆ ਵੇਲਾ ਨਾ ਗਵਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਦੱਸ ਗਏ ਜੋ ਗੁਰੂ ਅੱਜ ਸਮਾਂ ਉਹੀ ਆ ਗਿਆ, ਕਲ ਯੁਗ ਘੇਰਾ ਸਿੰਘੋ ਚਾਰੇ ਪਾਸੇ ਪਾ ਲਿਆ। ਦੱਸ ਗਏ ਸੀ ਗੁਰੂ ਜੋ ਸਮਾਂ ਉਹੀ ਆ ਗਿਆ, ਕਲ ਯੁਗ ਘੇਰਾ ਸਿੰਘੋ ਚਾਰੇ ਪਾਸੇ ਪਾ ਲਿਆ। ਧੀਆਂ ਪੁੱਤ ਵਿਗੜੇ, ਠੱਗੀ ਚੋਰੀ ਵਧ ਗਈ। ਧੀਆਂ ਪੁੱਤ ਵਿਗੜੇ, ਠੱਗੀ ਚੋਰੀ ਵਧ ਗਈ। ਅੱਤ ਦਾ ਸਮਾਂ ਭਾਰੀ, ਇਮਾਨਦਾਰੀ ਭੱਜ ਗਈ। ਬਣ ਸ਼ੇਰ ਅੱਜ ਘੇਰਾ ਇਹਨੂੰ ਪਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਸਿੰਘੋ ਹੱਥ ਆਇਆ ਵੇਲਾ ਨਾ ਗਵਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਸਿੰਘੋ ਹੱਥ ਆਇਆ ਵੇਲਾ ਨਾ ਗਵਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਬਚਨ ਗੁਰੂ ਦੇ ਬਾਣੀ ਕਠਨ ਕਰ ਲਿਓ, ਮਾੜੇ ਸਮੇਂ ਹੱਥ ਚ ਸਰੂਪ ਵੀ ਨਾ ਫੜ ਲਿਓ। ਬਚਨ ਗੁਰੂ ਦੇ ਬਾਣੀ ਕਠਨ ਕਰ ਲਿਓ, ਮਾੜੇ ਸਮੇਂ ਹੱਥ ਚ ਸਰੂਪ ਵੀ ਨਾ ਫੜ ਲਿਓ। ਬੇਅਦਬੀ ਨਾ ਮੇਰੀ ਕਰਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ। ਸਿੰਘੋ ਹੱਥ ਆਇਆ ਸਮਾਂ ਨਾ ਗਵਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ।
ਸੁੱਚੇ ਸੱਚੇ ਸੁੱਚੇ ਹਿੰਦੂ ਮੁਸਲਮਾਨ ਅਸਿੱਖ, ਸੁੱਚੇ ਸੁੱਚੇ ਹਿੰਦੂ ਸਿੱਖ ਮੁਸਲਮਾਨ ਈਸਾਈ, ਆਪੇ ਇਕੱਠੇ ਹੋ ਜਾਣੇ ਸੱਚੇ ਸੁੱਚੇ ਭਾਈ। ਬੁਰਾ ਭਲਾ ਕਹਿਣਾ ਕਿਸੇ ਨੂੰ ਵਗਾਰਿਓ, ਮਿਹਰ ਕੀਤੀ ਪੂਰੇ ਗੁਰੂ ਨੇ ਸਿੰਘੋ, ਵੇਲਾ ਹੱਥ ਆਇਆ ਨਾ ਗਵਾਲਿਓ। ਮਿਹਰ ਕੀਤੀ ਪੂਰੇ ਗੁਰੂ ਨੇ ਸਿੰਘੋ, ਹੱਥ ਆਇਆ ਵੇਲਾ ਨਾ ਗਵਾਲਿਓ। ਮਿਹਰ ਕੀਤੀ ਪੂਰੇ ਗੁਰੂ ਨੇ। ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਜੇ ਅਰਦਾਸ। ਮੈਂ ਹੋਰ ਥਾਉ ਨਹੀਂ ਜਿਸ ਕਰੂੰ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਬਸ ਇਹੀ ਬਚਨ ਕਮਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ ਸਿੰਘੋ, ਹੱਥ ਆਇਆ ਵੇਲਾ ਨਾ ਗਵਾ ਲਿਓ। ਮਿਹਰ ਕੀਤੀ ਪੂਰੇ ਗੁਰੂ ਨੇ। ਵੱਜ ਗੱਜ ਪੰਥ ਨੂੰ ਉੱਪਰ ਚੁਕਾ ਲਿਓ, ਜੇਲਾਂ ਵਿੱਚੋਂ ਸਿੰਘ ਸਾਰੇ ਬਾਹਰ ਕਢਵਾ ਲਿਓ। ਵੱਜ ਗੱਜ ਪੰਥ ਨੂੰ ਉੱਪਰ ਚੁਕਾ ਲਿਓ, ਜੇਲਾਂ ਵਿੱਚੋਂ ਸਿੰਘ ਸਾਰੇ ਬਾਹਰ ਕਢਵਾ ਲਿਓ। ਫਿਰ ਵੱਖਰਾ ਹੀ ਨਾਰਾ ਜਿਹਾ ਲਾ ਲਿਓ, ਮਿਹਰ ਕੀਤੀ ਪੂਰੇ ਗੁਰੂ ਨੇ ਸਿੰਘੋ, ਹੱਥ ਆਇਆ ਵੇਲਾ ਨਾ ਗਵਾ ਲਿਓ। ਮਿਹਰ ਕੀਤੀ ਪੂਰੇ ਗੁਰੂ ਨੇ ਸਿੰਘੋ, ਹੱਥ ਆਇਆ ਵੇਲਾ ਨਾ ਗਵਾ ਲਿਓ। ਮਿਹਰ ਕੀਤੀ ਪੂਰੇ ਗੁਰੂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।